ਹਾਂਜੀ ਪ੍ਰਧਾਨ ਜੀ, ਜੋ ਕੱਲ੍ਹ ਦਾ ਸਮਾਗਮ ਰੱਖਿਆ ਗਿਆ ਹੈ ਗੁਰਦੁਆਰਾ ਅਕਾਲਗੜ੍ਹ ਸਾਹਿਬ ਵਿਖੇ ਜੈਤੋ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ, ਕਿੱਦਾਂ ਦੀਆਂ ਤਿਆਰੀਆਂ ਕੀਤੀਆਂ ਨੇ, ਕੀ ਪ੍ਰੋਗਰਾਮ?
ਜੋ ਇਹ ਜੈਤੋ ਦੇ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਹਰ ਸਾਲ ਬੜੀ ਸ਼ਰਧਾ ਤੇ ਸਤਿਕਾਰ ਨਾਲ ਉੱਨੀ, ਵੀਹ, ਇੱਕੀ ਫਰਵਰੀ ਨੂੰ ਇਹ ਦਿਨ ਮਨਾਇਆ ਜਾਂਦਾ ਹੈ। ਉਸੇ ਸੰਬੰਧ ਵਿੱਚ ਅੱਜ ਗੁਰਦੁਆਰਾ ਅਕਾਲਗੜ੍ਹ ਸਾਹਿਬ ਵਿਖੇ ਜੋ ਜੈਤੋ ਦੇ ਸ਼ਹੀਦਾਂ ਦੀ ਪਵਿੱਤਰ ਯਾਦ ਵਿੱਚ ਗੁਰਦੁਆਰਾ ਸਾਹਿਬ ਅਕਾਲਗੜ੍ਹ ਸਾਹਿਬ ਬਣਿਆ ਹੋਇਆ ਨਾਭਾ ਵਿਖੇ, ਉੱਥੇ ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਗਏ ਨੇ ਤੇ ਜਿਨ੍ਹਾਂ ਦੇ ਭੋਗ ਇੱਕੀ ਫਰਵਰੀ ਨੂੰ ਪਾਏ ਜਾਣਗੇ ਅਤੇ ਵੀਹ ਤਰੀਕ ਨੂੰ ਰਾਤਰੀ ਜੋ ਮਹਾਨ ਗੁਰਮਤਿ ਸਮਾਗਮ ਸ਼ਹੀਦਾਂ ਦੀ ਯਾਦ ਵਿੱਚ ਹੋ ਰਿਹਾ ਹੈ, ਉਹਦੇ ਵਿੱਚ ਪੰਥ ਪ੍ਰਸਿੱਧ ਕੀਰਤਨੀਆ ਦਰਬਾਰ ਸਾਹਿਬ ਤੋਂ ਤੇ ਕਥਾਵਾਚਕ ਜੋ ਸਾਡੇ ਪੰਥ ਪ੍ਰਸਿੱਧ ਨੇ ਤੇ ਹੋਰ ਬਹੁਤ ਸਾਰੀਆਂ ਜੋ ਸ਼ਖਸੀਅਤਾਂ ਇਹਦੇ ਵਿੱਚ ਸ਼ਾਮਲ ਹੋ ਰਹੀਆਂ ਨੇ।
ਜੀ। ਜੀ।
ਇਸ ਲਈ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਓ ਆਪਾਂ ਉਸ ਮਹਾਨ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਅਤੇ ਮਹਾਨ ਇਨਕਲਾਬੀ ਮਹਾਰਾਜਾ ਰਿਪੁਦਮਨ ਸਿੰਘ ਨੂੰ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰਨ ਲਈ ਆਪਾਂ ਸਾਰੇ ਸਮੁੱਚੇ ਨਾਭੇ ਹਲਕੇ ਦਾ ਜੋ ਆਪਣਾ ਮਾਣ ਵੀ ਨੇ ਸ਼ਹੀਦ, ਇਹ ਆਪਾਂ ਵੱਧ ਚੜ੍ਹ ਕੇ ਇਸ ਸਮਾਗਮ ਵਿੱਚ ਹਿੱਸਾ ਲਈਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਕਿਉਂਕਿ ਜੈਤੋ ਦਾ ਮੋਰਚਾ ਜੋ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਧੰਨ ਧੰਨ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜੋ ਬੇਅਦਬੀ ਜਾਂ ਜੋ ਉਹਨਾਂ ਵਿੱਚ ਵਿਘਨ ਪਾ ਕੇ ਜੋ ਖੰਡਿਤ ਖੰਡ ਪਾਠ ਸਾਹਿਬ ਕੀਤਾ ਗਿਆ ਸੀ, ਉਸ ਦੀ ਪੂਰੀ ਜੋ ਸ਼ਰਧਾ ਤੇ ਸਤਿਕਾਰ ਬਹਾਲ ਕਰਨ ਲਈ ਅਕਾਲ ਤਖਤ ਸਾਹਿਬ ਤੋਂ ਮੋਰਚਾ ਲੱਗਿਆ ਗਿਆ ਤੇ ਉਸ ਦੇ ਵਿੱਚ ਸੰਗਤਾਂ ਨੇ ਵੱਧ ਚੜ੍ਹ ਕੇ, ਸਿੱਖ ਜੋ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਉਹ ਮੋਰਚਾ ਫਤਿਹ ਕੀਤਾ। ਪਰ ਅੱਜ ਅਫਸੋਸ ਹੈ ਕਿ ਅੱਜ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ, ਆਪਾਂ ਸਾਰੇ ਅੱਜ ਸਿੱਖ ਹੈ ਜੋ ਮੰਨਣ ਤੋਂ ਇਨਕਾਰੀ ਹੋ ਰਹੇ ਨੇ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਸ ਲਈ ਆਪਾਂ ਨੂੰ ਅਕਾਲ ਤਖਤ ਦੇ ਹੁਕਮ ਅਨੁਸਾਰ ਚੱਲਣ ਦੀ ਬਲ ਬੁੱਧੀ ਪਰਮਾਤਮਾ ਬਖਸ਼ੇ ਸਾਰੀ ਸਿੱਖ ਪੰਥ ਨੂੰ ਤੇ ਆਪਾਂ ਚੜ੍ਹਦੀ ਕਲਾ ਵਿੱਚ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਤੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਸਮਰਪਿਤ ਇਹ ਸ਼ਹੀਦੀ ਦਿ- ਦਿਵਸ ਜੋ ਹਰ ਸਾਲ ਮਨਾਇਆ ਜਾਂਦਾ ਹੈ, ਉਹ ਬੜੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਕਵੀਸ਼ਰੀ ਜਥੇ ਆ ਰਹੇ ਨੇ, ਹਜ਼ੂਰੀ ਰਾਗੀ ਆ ਰਹੇ ਨੇ ਦਰਬਾਰ ਸਾਹਿਬ ਤੋਂ, ਕਥਾਵਾਚਕ ਪਟਿਆਲੇ ਤੋਂ ਆ ਰਹੇ ਨੇ ਤੇ ਬੜੇ ਅੱਛੇ ਪ੍ਰਬੰਧ ਕੀਤੇ ਗਏ ਨੇ।
ਜੀ।
ਪਹਿਲਾਂ ਤਾਂ ਮੈਂ ਸਾਰੀ ਅ, ਸੰਗਤ ਨੂੰ ਨਾਭੇ ਦੀ ਅਪੀਲ ਕਰਦਾ ਕਿ ਤੁਹਾਨੂੰ ਨਾਭੇ 'ਚ ਜੈਤੋ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ ਇਸ ਗੁਰਦੁਆਰਾ ਸਾਹਿਬ ਵੀਹ ਤਰੀਕ ਦੀ ਸ਼ਾਮ ਨੂੰ ਜੋ ਸਮਾਗਮ ਬੜਾ ਅਤੀ ਜ਼ਰੂਰੀ ਤੇ ਬਹੁਤ ਬੜੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਦਰ- ਦਰਸ਼ਨ ਵੀ ਕਰਨ ਤੇ ਰਾਗੀ ਸਿੰਘਾਂ ਨੂੰ ਕਥਾਵਾਚਕਾਂ ਦੀ ਤੇ ਕਵੀਸ਼ਰਾਂ ਦੀ ਸੁਣਨ, ਜੋ ਉਹਨਾਂ ਨੇ ਬਾਰਾਂ ਗਾਉਣੀਆਂ ਨੇ ਜੈਤੋ ਸ਼ਹੀਦਾਂ ਦੀ ਯਾਦ ਵਿੱਚ। ਮੈਂ ਮੈਂ ਥੋੜ੍ਹੀ ਸੰਖੇਪ ਦੱਸਣ ਗੱਲ ਦੱਸਣਾ ਚਾਹੁੰਦਾ। ਇਹ ਜਿਹੜਾ ਮੋਰਚਾ ਲੱਗਿਆ ਸੀ, ਮਹਾਰਾਜ ਦਮਨ ਸਿੰਘ ਜਦੋਂ ਗੱਦੀ ਤੋਂ ਲਾਹਿਆ, ਉਹਨਾਂ ਦੀ ਵਿਰੋਧ 'ਚ ਇੱਕ ਜੈਤੋ ਦੇ ਸ਼ਹੀਦ ਜੀ ਗੁਰਦੁਆਰਾ ਸਾਹਿਬ 'ਚ ਅਖੰਡ ਪਾਠ ਆਰੰਭ ਕੀਤਾ ਗਿਆ।
ਜੀ
ਉਹ ਅੰਗਰੇਜ਼ ਸਰਕਾਰ ਨੇ ਉਸ ਖੰਡਿਤ ਕੀਤਾ, ਕਿਉਂਕਿ ਜੋ ਪਾਠੀ ਸਿੰਘ ਬੈ- ਬੈਠੇ ਸੀ ਉਹਨਾਂ ਨੂੰ ਉੱਥੋਂ ਉਠਾ ਦਿੱਤਾ ਗਿਆ। ਉਹ ਤੋਂ ਬਾਅਦ ਮੋਰਚਾ ਸ਼ੁਰੂ ਹੋ ਗਿਆ। ਸਭ ਤੋਂ ਪਹਿਲਾਂ ਇੱਕ ਜਥਾ ਆਇਆ ਪੰਜ ਸੌ ਦਾ, ਪੰਜ ਸੌ ਬੰਦਿਆਂ ਦਾ ਬਰਗਾੜੀ, ਜਿੱਥੇ ਕਿ ਕੋਇਨਸੀਡੈਂਸ ਦੇਖੋ, ਉਦੋਂ ਵੀ ਹੁਣ ਵੀ ਬਰਗਾੜੀ ਮੋਰਚਾ ਸ਼ੁਰੂ ਹੋਇਆ, ਉਦੋਂ ਵੀ ਬਰਗਾੜੀ ਸਿੰਘਾਂ ਤੇ ਗੋਲੀਆਂ ਚੱਲੀਆਂ, ਸ਼ਹੀਦਾਂ ਦਿੱਤੀਆਂ ਗਈਆਂ, ਮਾਈਆਂ ਬੀਬੀਆਂ ਬੱਚੇ ਵੀ ਸ਼ਹੀਦ ਕੀਤੇ ਗਏ।
ਜੀ।
ਤੇ ਉਹ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਮੋਰਚਾ ਆਪਣੇ ਅਡਾਪਟ ਕੀਤਾ। ਉਹਨਾਂ ਨੇ ਫਿਰ ਹੁਕਮ ਕੀਤਾ ਅਕਾਲ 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 ਤਖਤ ਤੋਂ ਬਈ ਜਥੇਦਾਰ ਦਾ ਵੀ ਆਪਾਂ ਨੂੰ ਇਸ ਮੋਰਚੇ 'ਚ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ। ਉਸ ਵੇਲੇ ਇੰਨੀ ਜਜ਼ ਜਜ਼ਬਾਤੀ ਸੀ ਇੰਨੇ ਲੋਕ ਤੇ ਗੁਰੂ ਦੀ ਕਿਰਪਾ ਸੀ, ਬਾਹਰੋਂ ਵੀ ਕੈਨੇਡਾ, ਅਮਰੀਕਾ, ਸਾਊਥ ਅਫਰੀਕਾ ਤੇ ਬੰਡੂ ਕੋਹਾਟ, ਜਿਹੜਾ ਹੁਣ ਪਾਕਿਸਤਾਨ 'ਚ, ਉੱਥੋਂ ਤੱਕ ਵੀ ਸ਼ਹੀਦੀ ਜਥੇ ਆਉਂਦੇ ਰਹੇ। ਉਹਨਾਂ ਨੂੰ ਫੜ ਕੇ ਜੈਤੋਂ ਜਦੋਂ ਪਹੁੰਚਣ ਨਹੀਂ ਦਿੰਦੇ ਸੀ, ਰਸਤੇ 'ਚ ਫੜ ਕੇ ਉਹਨਾਂ ਨੂੰ ਨਾਭੇ ਬੀੜ ਸਾਂਝ ਛੱਡਿਆ ਜਾਂਦਾ ਸੀ। ਉੱਥੇ ਓਪਨ ਛੱਡ ਦਿੰਦੇ ਸੀ, ਕੋਈ ਸੱਪ ਲੜ ਕੇ ਮਰ ਜਾਂਦਾ ਸੀ, ਕੋਈ ਕਿਸੇ ਨਾਲ ਡੈਥ ਹੋ ਜਾਂਦੀ ਸੀ। ਉਹਨਾਂ ਦੀ ਯਾਦ 'ਚ ਇਹ ਗੁਰਦੁਆਰਾ ਸਾਹਿਬ ਸਥਾਪਿਤ ਹੋਏ ਨੇ। ਤੇ ਹੁਣ ਜੋ ਮਹਾਰਾਜ ਦਾ ਕਰੋਪੀ ਹੋ ਰਹੀ ਹੈ ਪੰਥ ਤੇ, ਸਾਨੂੰ ਚਾਹੀਦਾ ਵੀ ਜੋ ਅਕਾਲ ਤਖਤ ਦਾ ਹੁਕਮ ਹੈ ਉਹਨੂੰ ਸਿਰ ਮੱਥੇ ਮੰਨ ਕੇ ਚੱਲਣਾ ਚਾਹੀਦਾ। ਕੁਛ ਹਉਮੈ, ਪਤਾ ਨਹੀਂ ਗੁਰੂ ਕਿਰਪਾ ਕਰੇ, ਜਿਹੜੇ ਹੁਣ ਲੀਡਰਾਂ 'ਚ ਹਉਮੈ ਵੜ ਗਈ, ਉਹ ਆਪਣੀ ਹਉਮੈ ਛੱਡ ਕੇ ਅਕਾਲ ਤਖਤ ਨੂੰ ਸਮਰਪਿਤ ਹੋਣ। ਜੈਤੋਂ ਦੇ ਸ਼ਹੀਦਾਂ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਦਾ ਕੋਈ ਮਤਲਬ ਨਹੀਂ ਸੀ, ਕੋਈ ਉਹਨਾਂ ਨੂੰ ਇਹ ਨਹੀਂ ਸੀ ਵੀ ਸਾਨੂੰ ਕੁਝ ਮਿਲਣਾ। ਉਹਨਾਂ ਨੇ ਸਿਰਫ ਗੁਰੂ ਨੂੰ ਸਮਰਪਿਤ ਹੋ ਕੇ ਸ਼ਹੀਦੀਆਂ ਦਿੱਤੀਆਂ। ਉਹਨਾਂ ਸ਼ਹੀਦੀਆਂ ਨੂੰ ਸਤਿਕਾਰ ਤੇ ਸ਼ਰਧਾ ਤਾਂ ਹੀ ਦਿੱਤੀ ਜਾ ਸਕਦੀ ਹੈ ਜੇ ਅਕਾਲ ਤਖਤ ਦੇ ਹੁਕਮ ਨੂੰ ਮੰਨ ਕੇ ਉਸ ਤੇ ਜਿਵੇਂ ਹੁਕਮ ਹੈ ਅਕਾਲ ਤਖਤ ਦਾ ਉਵੇਂ ਕੀ ਪੂਰਾ ਕੀਤਾ ਜਾਵੇ। ਅਖੀਰ 'ਚ ਮੈਂ ਫਿਰ ਸ਼੍ਰੋਮਣੀ ਪ੍ਰਬੰਧਕ ਕਮੇਟੀ ਦਾ ਸਪੈਸ਼ਲ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਜਿਹੜਾ ਸਮਾਗਮ ਹੈ ਉਹ ਅਡਾਪਟ ਕੀਤਾ। ਤੇ ਫਿਰ ਸਭ ਨਾਭੇ ਸੰਗਤ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਗਿਣਤੀ 'ਚ ਵੀਹ ਤਰੀਕ ਸ਼ਾਮ ਨੂੰ ਗੁਰਦੁਆਰਾ ਅਕਾਲ ਤਖਤ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਕੱਲ੍ਹ ਦਾ ਜੋ ਸਮਾਗਮ ਹੈ ਗੁਰਦੁਆਰਾ ਸਾਹਿਬ ਵਿਖੇ, ਕਿੱਦਾਂ ਦੀਆਂ ਤਿਆਰੀਆਂ ਨੇ, ਕੀ ਸਮਾਗਮ ਹੈ, ਇਸ ਬਾਰੇ ਥੋੜ੍ਹੀ ਸੰਗਤਾਂ ਨਾਲ ਜਾਣਕਾਰੀ ਸਾਂਝੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਖਾਲਸਾ ਸਾਧ ਸੰਗਤ ਜੀਓ, ਆਪ ਜੀ ਭਲੀ ਪ੍ਰਕਾਰ ਜਾਣਦੇ ਹੋ ਨਾਭੇ ਦੇ ਜਿਸ ਨੂੰ ਸਿੱਖ ਰਿਆਸਤ ਦੇ ਮਹਾਰਾਜਾ ਰਿਪੁਦਮਨ ਸਿੰਘ ਕਰਕੇ ਸਮੁੱਚਾ ਸੰਸਾਰ ਜਾਣਦਾ ਜੀ, ਉਹਨਾਂ ਦੀ ਪੰਥ ਪ੍ਰਤੀ ਬਹੁਤ ਵੱਡੀ ਸੇਵਾ ਤੇ ਦੇਣ ਹੈ ਜੀ।
ਦੀ ਤੇ
ਉਹਨਾਂ ਦੇ ਖਿਲਾਫ ਮੌਕੇ ਦੀ ਅੰਗਰੇਜ਼ ਸਰਕਾਰ ਨੇ ਬਹੁਤ ਜ਼ਿਆਦਾ ਜ਼ੁਲਮ ਢਾਏ ਜੀ, ਤਸ਼ੱਦਦ ਕੀਤੇ ਔਰ ਉਹਨਾਂ ਨੂੰ ਅੰਗਰੇਜ਼ ਸਰਕਾਰ ਚੰਗਾ ਨਹੀਂ ਸੀ ਸਮਝਦੀ। ਇਹਦੇ ਪਿੱਛੇ ਭਾਵੇਂ ਬਹੁਤ ਵੱਡਾ ਇਤਿਹਾਸਕ ਪੱਖ ਹੈ ਜੀ।
ਜੀ ਜੀ
ਉਹਨਾਂ ਦੇ ਅਦਬ ਸਤਿਕਾਰ ਵਾਸਤੇ ਹੀ ਸਿੱਖ ਪੰਥ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ 'ਚ ਮੋਰਚੇ ਲਾਏ। ਇਹੀ ਜੈਤੋਂ ਦਾ ਮੋਰਚਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅੰਗਰੇਜ਼ਾਂ ਵੱਲੋਂ ਕੀਤਾ ਗਿਆ ਅਪਮਾਨ, ਬੇਅਦਬੀ, ਜਿੱਥੇ ਬੇਅਦਬੀ ਤੇ ਅਪਮਾਨ ਨੂੰ ਬਰਕਰਾਰ ਰਖਾਉਣ ਲਈ ਮਾਣ ਮਰਜ਼ਾਦਾ ਬਹਾਲ ਕਰਾਉਣ ਵਾਸਤੇ ਇੱਕ ਬਹੁਤ ਵੱਡਾ ਮੋਰਚਾ ਲਾਇਆ ਜੀ। ਔਰ ਨਾਭੇ ਤੇ ਸੰਗਤ ਜੈਤੋਂ, ਕਿਉਂਕਿ ਨਾਭੇ ਰਿਆਸਤ ਵਿੱਚ ਪੈਣ ਕਰਕੇ ਜੀ ਜੈਤੋਂ ਵਿਖੇ ਹੀ ਉਹ ਬਹੁਤ ਵੱਡਾ ਮੋਰਚਾ ਲੱਗਿਆ। ਸੋ ਲਗਾਤਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਵੇਂ ਜਿਵੇਂ ਵੀ ਜਥੇ ਆਉਂਦੇ ਰਹੇ, ਉਹਨਾਂ ਦਾ ਨਾਂ ਹੀ ਸ਼ਹੀਦੀ ਜਥੇ ਰੱਖਿਆ ਗਿਆ ਸੀ ਜੀ, ਵੀ ਮਰ ਮਿਟ ਜਾਵਾਂਗੇ ਪਰ ਪਿਛਾਂਹ ਨਹੀਂ ਹਟਾਂਗੇ।
ਜੀ।
ਮਤਲਬ ਉਹਨਾਂ ਦੀ ਬਦੌਲਤ ਸ਼੍ਰੋਮਣੀ ਕਮੇਟੀ ਨੂੰ, ਅਕਾਲੀ ਦਲ ਨੂੰ ਇੰਨਾ ਬਲ ਪ੍ਰਾਪਤ ਹੋਇਆ ਜੀ, ਐਂ ਸਮਝ ਲਈ ਵੀ ਜੈਤੋਂ ਦਾ ਮੋਰਚਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪ੍ਰਫੁੱਲਤ ਕਰਨ ਵਾਸਤੇ, ਚੜ੍ਹਦੀ ਕਲਾ ਵਿੱਚ ਲਿਜਾਣ ਵਾਸਤੇ ਉਹਨਾਂ ਮਹਾਨ ਸ਼ਹੀਦਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਾਉਂਦਾ ਜੀ। ਇਸ ਲਈ ਆਪ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ ਜੈਤੋਂ ਦੇ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਬੜਾ ਪਾਵਨ ਪਵਿੱਤਰ ਸਥਾਨ ਹੈ ਜੀ, ਪੁਰਾਤਨ ਇਤਿਹਾਸਕ ਜਗ੍ਹਾ ਹੈ। ਸੰਗਤਾਂ ਹੁੰਮ ਹੁਮਾ ਕੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋ ਚੁੱਕੇ ਨੇ। ਕੱਲ੍ਹ ਨੂੰ ਰਾਤ ਦੇ ਸੱਤ ਤੋਂ ਦਸ ਵਜੇ ਤੱਕ ਦੀਵਾਨ ਹੋਣਗੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਗੁਰੂ ਕੇ ਕੀਰਤਨੀਏ ਅਤੇ ਹੋਰ ਪੰਥ ਪ੍ਰਸਿੱਧ ਗੁਰਮਤਿ ਵਿਚਾਰਾਂ ਦੁਆਰਾ ਸਾਰੀਆਂ ਸੰਗਤਾਂ ਨੂੰ ਨਿਹਾਲ ਕਰਨਗੇ। ਇੱਕੀ ਤਰੀਕ ਨੂੰ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ, ਗੁਰੂ ਕੇ ਲੰਗਰਾਂ ਦੀ ਸੇਵਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਦੇ ਧਰਮ ਪ੍ਰਚਾਰ ਵਿੰਗ ਵੱਲੋਂ, ਜਿੱਥੇ ਪ੍ਰਚਾਰਕ ਸਾਹਿਬਾਨ, ਗੁਰਦੁਆਰਾ ਡੇਰਾ ਬਾਬਾ ਜੈਪਾਲ ਸਿੰਘ ਘੋੜਿਆਂ ਵਾਲੇ ਦਾ ਸਮੁੱਚਾ ਸਟਾਫ ਮੈਨੇਜਰ ਸਾਹਿਬ ਦੀ ਅਗਵਾਈ 'ਚ ਇਹ ਬੜੀ ਤਨਦੇਹੀ ਨਾਲ ਸੇਵਾ ਨਿਭਾ ਰਹੇ ਨੇ ਜੀ। ਸੰਗਤਾਂ ਹੁੰਮ ਹੁਮਾ ਕੇ ਇਹਨਾਂ ਸਮਾਗਮਾਂ ਵਿੱਚ ਸ਼ਿਰਕਤ ਕਰੋ। ਗੁਰੂ ਘਰ ਦੀਆਂ ਖੁਸ਼ੀਆਂ, ਮਹਾਨ ਸ਼ਹੀਦਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਉਹਨਾਂ ਦੀਆਂ ਅਸੀਸਾਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।